ਜਦੋਂ ਪਤਾ ਹੀ ਮੰਮੀ ਬਿਮਾਰ ਵਾ, ਫਿਰ ਬੱਸਾਂ 'ਚ ਹੀ ਆਈ ਹੈ ਨਾ ਹੁਣ। ਜੇ ਇੰਨੇ ਚੰਗੇ ਤੇ ਛੱਡ ਕੇ ਜਾਂਦੇ ਹੁਣ।
ਹੋਰ ਉਹਨਾਂ ਨੇ- ਹੋਰ ਉਹਨਾਂ ਨੇ ਗੱਡੀ 'ਚ ਛੱਡ ਕੇ ਜਾਣਾ ਹੈ ਕਿ ਇਹਨਾਂ ਨੂੰ?
ਵਧੀਆ ਹੀ ਕੀ ਹੋਇਆ?
ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਹੈ ਕਿ ਇਹਨਾਂ ਨੂੰ ਇਹਨਾਂ ਨੂੰ ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ, ਨਾਲੇ ਉਹ ਦਵਾਈ ਦਵਾਉਣ।
Two one.
ਐਡਾ ਵਿਹਲਾ ਨਹੀਂ ਹੁੰਦਾ ਕੋਈ ਵੀ।
Two one.
ਜਵਾਈਆਂ ਕਿੰਨਾ ਕੁ ਚਿਰ ਕੰਮ ਆਉਣਾ ਵਾ? ਪੁੱਤ ਨੇ ਹੀ ਕੰਮ ਆਉਣਾ ਵਾ। ਦਵਾਈਆਂ ਮੈਨੂੰ ਲਿਆ ਕੇ ਦੇਣੀਆਂ ਪੈਣੀਆਂ। ਹੁਣ ਕਹਿਣਾ ਮੈਨੂੰ ਭਲਾ ਦਵਾਈ ਲੈ ਕੇ ਆਉਣੀ ਹੈ, ਮੈਂ ਵੀ ਨਹੀਂ ਲੈਣ ਜਾਣਾ। ਜਾਂ ਮੁੱਖੇ ਨੂੰ ਮੁੱਖੇ ਨੂੰ ਕਹਿਣਗੇ।
Two one.
ਜਵਾਈ ਨਹੀਂ ਕੰਮ ਆਉਂਦਾ ਹੁੰਦੇ ਸੰਦੀਪ, ਪੁੱਤ ਨੇ ਹੀ ਕੰਮ ਆਉਣਾ ਵਾ।
Two one.
ਮਾਤਾ।
Two one.
ਨਾ ਮੇਰੇ ਨਾਲ ਕਰੋ।
ਅਸੀਂ ਕੀ ਕਰਨ ਦੇ ਆ? ਬੇਇੱਜ਼ਤੀ ਤੁਸੀਂ ਕਰਵਾਏ ਸਾਡੀ।
ਇਹ ਚ ਬੇਇੱਜ਼ਤੀ ਵਾਲੀ ਗੱਲ ਗਾ- ਕਾਹਦੀ ਆ ਗੱਲ ਦੱਸੋ ਨਾ।
ਮੰਮੀ ਉਹ ਸੌ Mummy ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਮੰਮੀ ਤੇ ਮੰਮੀ ਤੇ।
ਅੱਛਾ, ਮੰਮੀ ਦਾ।
Two one.
ਪੁੱਤ, ਬੇਇੱਜ਼ਤੀ ਵਾਲੀ ਗੱਲ ਕਾਹਦੀ ਆ? ਪਹਿਲਾਂ ਦੱਸ ਮੈਨੂੰ।
ਮੰਮੀ ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਪੁੱਤ, ਜੇ ਤੂੰ ਮੈਨੂੰ ਸਾਂਭਦਾ ਨਾ ਤੇ ਪੈਲੀ ਬੰਨਾ ਤੇਰੇ ਨਾਲ ਹੀ। ਹਾਂ।
ਨਹੀਂ ਨਹੀਂ।
Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ ਆ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਨੂੰ ਮੈਂ ਹਿੱਸੇ ਦੇਵਾਂਗੀ ਸਾਰਾ।
Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ, ਨਾ ਮੈਨੂੰ ਦਵਾਈ ਲਿਆ ਕੇ ਦੇਣਾ ਨਾ ਕੋ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਦੇ ਫਿਰ ਹਿੱਸਾ ਬਣਨਾ ਸਾਰਾ, ਫਿਰ ਜੋਤ ਨੂੰ ਮੈਂ ਸਾਰਾ ਕੁਝ ਦੇਣਾ ਵਾ।
ਅੱਛਾ।
ਉਹੀ ਹਿੱਸਾ।
Two one.
ਵੇਖ ਲਓ ਮੰਮੀ ਦਾ ਹਾਲ ਆ।
ਵੇਖ ਹੀ ਲਿਆ ਵਾ।
ਵੇਖ ਲਿਆ। ਪੈਣੀ ਆ, ਨਹੀਂ ਤਾਂ ਸਭ ਕੁਝ ਉਧਰ ਚੱਲ ਜਾਣਾ ਵਾ। ਐਵੇਂ ਨਹੀਂ ਜਵਾਈ ਸਾਂਭਣ ਡਿਆ।
ਉਹ ਵੀ ਠੀਕ ਹੈ ਇਦਾਂ ਦੇ।
Two one.
ਜਵਾਈ ਨੂੰ ਨਾ ਸਭ ਕੁਝ ਚੰਗੀ ਤਰ੍ਹਾਂ ਦਊਂਗਾ ਹੁਣ ਮੈਂ। ਸਭ ਤੋਂ ਪਹਿਲਾਂ ਇਹੀ ਕੰਮ ਕਰਨਾ ਹੁਣ ਮੈਂ, ਪੈੜੀ ਆਪਣੇ ਨਾਲ ਕਰਾਉਣੀ ਆ।
ਐਵੇਂ ਨਹੀਂ ਟੈਸਟ ਕਰਾਉਂਦੇ ਫਿਰਨ ਦੇ ਕਿ ਸਭ ਕੁਝ ਸਾਡੇ ਕੋਲ ਹੀ।
Three two two one.
ਜਵਾਈ ਨੂੰ ਨਾ ਚੰਗੀ ਤਰ੍ਹਾਂ ਦਊਂਗਾ ਸਭ ਕੁਝ ਹੁਣ ਮੈਂ, ਨਾ ਕਰ ਦੋ।
ਹੁਣ ਵੇਂਦੇ ਰਹੋ, ਨਾ ਉਹ ਕਰਨ ਤੇ ਨਾ ਲੈ ਜਾਣੀ ਕੁੜੀ ਨੇ ਫਿਰ, ਵੇਖਿਓ ਹਾਂ।
ਉਹ ਇਦਾਂ ਨਹੀਂ ਮੈਂ ਜਾਣ ਦਿੰਦਾ, ਠੀਕ ਹੈ ਨਾ? ਟੈਨਸ਼ਨ ਨਾ ਲੈ ਤੂੰ ਕੋਈ ਨਾ ਕੋਈ ਨਾ ਕੋਈ।
ਸਭ ਕੁਝ ਇਹਨੂੰ ਦਵਾਂਗੀ, ਪਰ ਇਹਨੇ ਨਹੀਂ ਲੈਣ ਵਾਲਾ ਮੈਨੂੰ ਦੱਸਣ ਲੱਭ- ਲੱਭਣ ਡਿਆ ਵੀ ਗੱਲ।
ਨਾ ਤੂੰ ਸਿਆਣੀ ਬਿਆਣੀ ਆ, ਤੈਨੂੰ ਕਿਉਂ ਅਕਲ ਦਾ ਘਾਟਾ ਵਾ? ਤੂੰ ਜਾਣ ਦਿੰਦੀ ਓ ਆਪਣੇ ਪਿੰਡ ਮਿਲ ਗਿਲ ਤੇ ਲਿਆ ਸੀਗਾ। ਉਹੋ ਜੀ ਮਾਂ ਤੇਰੀ ਜਿਹਨੂੰ ਨਾ ਅਕਲ ਨਾ ਹੋਰ, ਧੀ ਦੇ ਪਿੰਡ ਆਣ ਕੇ ਤੇ ਬਹਿ ਗਈ ਚੁੱਪ ਕਰਕੇ।
ਉਦੋਂ ਨਹੀਂ ਉਹਨਾਂ ਦਾ ਖਰਚਾ ਹੁੰਦਾ। ਪਤਾ ਨਹੀਂ ਦੂਜੀਆਂ ਧੀਆਂ ਵਾਰੀ ਇਹਨਾਂ ਨੂੰ ਕਿਉਂ ਪੀੜ ਹੁੰਦੀ ਆ ਵੀ ਉਹਨਾਂ ਦੇ ਮਾਪਿਓ ਇੱਥੇ ਆ ਕੇ ਰਹਿਣ ਹੀ ਨਾ।
ਨਹੀਂ, ਘਰੋਂ ਲੈ ਕੇ ਆਈ ਸੀ ਉਦੋਂ ਵੀ ਤੁਸੀਂ ਮੈਨੂੰ ਇਹੋ ਗੱਲ ਕਹੀ ਸੀ, ਜੇ ਘਰੋਂ ਹੀ ਉਹਨੇ ਲੈ ਕੇ ਆਉਣੇ ਸੀ ਤੇ ਫਿਰ ਗੁਰਦਾਸਪੁਰ ਜਾਂਦੀ ਨੂੰ ਗੋਲੀ ਵੱਜਦੀ ਸੀ? ਐਨੂੰ ਜੋ ਆਈ ਉਹ ਦਸ ਹਜ਼ਾਰ ਲੈ ਕੇ।
ਤੇ ਮੁੰਡਾ ਦਾ ਨਾਂ ਜਾਂਦਾ ਹੋਊਗਾ ਤੇ ਉਹ ਕਹਿੰਦੇ ਹੀ ਹੋਣੇ ਚੱਲ ਜਵਾਈ ਨੂੰ ਲੈ ਚੱਲਦੀ ਹੈ ਕੀ ਆ। ਤੇ ਇੱਥੇ ਆਣ ਕੇ ਤੇ ਕਪੱਤ ਪੈ ਗਿਆ ਵੀ ਇਲਾਜ ਇਹੋ ਕਰਾਈ ਜਾਣ ਡਿਆ ਵਾ। ਚੱਲ ਮੈਂ ਕਰਦਾ ਲਵਲੀ ਨਾਲ ਗੱਲ ਵੀ ਉਹਦੇ ਅਕਾਊਂਟ 'ਚ ਪਾਏ ਆ ਪੈਸੇ ਨੂੰ।
ਜਦੋਂ ਪਤਾ ਹੀ ਮੰਮੀ ਬਿਮਾਰ ਵਾ, ਫਿਰ ਬੱਸਾਂ 'ਚ ਹੀ ਆਈ ਹੈ ਨਾ ਹੁਣ। ਜੇ ਇੰਨੇ ਚੰਗੇ ਤੇ ਛੱਡ ਕੇ ਜਾਂਦੇ ਹੁਣ।
ਹੋਰ ਉਹਨਾਂ ਨੇ- ਹੋਰ ਉਹਨਾਂ ਨੇ ਗੱਡੀ 'ਚ ਛੱਡ ਕੇ ਜਾਣਾ ਹੈ ਕਿ ਇਹਨਾਂ ਨੂੰ?
ਵਧੀਆ ਹੀ ਕੀ ਹੋਇਆ?
Two one.
ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ ਕਿ ਇਹਨਾਂ ਨੂੰ ਇਹਨਾਂ ਨੂੰ ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ, ਨਾਲੇ ਉਹ ਦਵਾਈ ਦਵਾਉਣ।
Two one.
ਐਡਾ ਵਿਹਲਾ ਨਹੀਂ ਹੁੰਦਾ ਕੋਈ ਵੀ।
Two one.
ਜਵਾਈਆਂ ਕਿੰਨਾ ਕੁ ਚਿਰ ਕੰਮ ਆਉਣਾ ਵਾ? ਪੁੱਤ ਨੇ ਹੀ ਕੰਮ ਆਉਣਾ ਵਾ। ਦਵਾਈਆਂ ਮੈਨੂੰ ਲੈ ਕੇ ਦੇਣੀਆਂ ਪੈਣੀਆਂ। ਹੁਣ ਕਹਿਣਾ ਮੈਨੂੰ ਭਲਾ ਦਵਾਈ ਲੈ ਕੇ ਆਉਣੀ ਹੈ, ਮੈਂ ਵੀ ਨਹੀਂ ਲੈਣ ਜਾਣਾ। ਜਾਂ ਮੁੱਖੇ ਨੂੰ ਮੁੱਖੇ ਨੂੰ ਕਹਿਣਗੇ।
Two one.
ਜਵਾਈ ਨਹੀਂ ਕੰਮ ਆਉਂਦਾ ਹੁੰਦੇ ਸੰਦੀਪ, ਪੁੱਤ ਨੇ ਹੀ ਕੰਮ ਆਉਣਾ ਵਾ।
ਹੁਣ ਖੁਸ਼ ਹੋਣਾ ਦੀ ਬੇਇੱਜ਼ਤੀ ਕਰਾ ਕੇ। Two one.
ਮਾਤਾ।
ਮਾਤਾ ਜੀ ਨੂੰ ਮਾਈਕ ਦਿੱਤਾ। Two one.
ਨਾ ਮੇਰੇ ਨਾਲ ਕਰੋ।
ਅਸੀਂ ਕੀ ਕਰਨ ਦੇ ਆ?
ਹੂੰ।
ਬੇਇੱਜ਼ਤੀ ਤੁਸੀਂ ਕਰਵਾਏ ਸਾਡੀ।
ਇਹ ਚ ਬੇਇੱਜ਼ਤੀ ਵਾਲੀ ਗੱਲ ਕਾ- ਕਾਹਦੀ ਆ ਗੱਲ ਦੱਸੋ ਨਾ ਮੈਨੂੰ।
ਮੰਮੀ ਉਹ ਸੌ Mummy ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਉਹਦੀ ਮੰਮੀ ਤੋਂ ਮੰਮੀ ਤੋਂ
ਅੱਛਾ, ਮੰਮੀ ਦਾ।
Two one.
ਪੁੱਤ, ਬੇਇੱਜ਼ਤੀ ਵਾਲੀ ਗੱਲ ਕਾਹਦੀ ਆ, ਪਹਿਲਾਂ ਦੱਸ ਮੈਨੂੰ।
ਮੰਮੀ ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਪੁੱਤ, ਜੇ ਤੂੰ ਮੈਨੂੰ ਸਾਂਭਦਾ ਨਾ ਤੇ ਪੈਲੀ ਬੰਨਾ ਤੇਰੇ ਨਾਲ ਹੀ ਹਾਂ।
ਨਹੀਂ ਨਹੀਂ
ਹੂੰ।
ਨਹੀਂ ਨਹੀਂ।
Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ ਆ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਨੂੰ ਮੈਂ ਹਿੱਸੇ ਦੇਵਾਂਗੀ ਸਾਰਾ।
ਨਹੀਂ ਨਹੀਂ ਨਹੀਂ। Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ, ਨਾ ਮੈਨੂੰ ਦਵਾਈ ਲਿਆ ਕੇ ਦਿੰਦਾ ਨਾ ਕੋ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਦੇ ਫਿਰ ਹਿੱਸਾ ਬਣਨਾ ਸਾਰਾ, ਫਿਰ ਜੋਤ ਨੂੰ ਮੈਂ ਸਾਰਾ ਕੁਝ ਦੇਣਾ ਵਾ। ਉਹੋ ਹੀ ਹਿੱਸਾ।
ਅੱਛਾ।
Two one.
ਵੇਖ ਲਓ ਮੰਮੀ ਦਾ ਹਾਲ ਆ ਗਈ ਨਾ।
ਵੇਖ ਹੀ ਲਿਆ ਵਾ। ਸੁਣ ਸੁਣ ਮੈਂ।
ਵੇਖ ਲਿਆ ਪੈਣੀ ਆ, ਨਹੀਂ ਤਾਂ ਸਭ ਕੁਝ ਉਧਰ ਚਲ ਜਾਣਾ ਵਾ। ਐਵੇਂ ਨਹੀਂ ਜਵਾਈ ਸਾਂਭਣ ਡਿਆ।
ਉਹ ਵੀ ਠੀਕ ਹੈ ਇਦਾਂ ਦੇਖੋ।
Two one.
ਜਵਾਈ ਨੂੰ ਨਾ ਸਭ ਕੁਝ ਚੰਗੀ ਤਰ੍ਹਾਂ ਦਊਂਗਾ ਹੁਣ ਮੈਂ। ਸਭ ਤੋਂ ਪਹਿਲਾਂ ਇਹੀ ਕੰਮ ਕਰਨਾ ਹੁਣ ਮੈਂ, ਪੈੜੀ ਆਪਣੇ ਨਾਲ ਕਰਾਉਣੀ ਆ।
ਐਵੇਂ ਨਹੀਂ ਟੈਸਟ ਕਰਾਉਂਦੇ ਫਿਰਨ ਦੇ ਕਿ ਸਭ ਕੁਝ ਸਾਡੇ ਕੋਲ ਹੀ।
Three two two one.
ਜਵਾਈ ਨੂੰ ਨਾ ਚੰਗੀ ਤਰ੍ਹਾਂ ਦਊਂਗਾ ਸਭ ਕੁਝ ਹੁਣ ਮੈਂ, ਨਾ ਕਰ ਦੋ।
ਹੁਣ ਵੇਂਦੇ ਰਹੋ, ਨਾ ਉਹ ਕਰਨ ਤੇ ਨਾ ਲੈ ਜਾਣੀ ਕੁੜੀ ਨੇ ਫਿਰ, ਵੇਖਿਓ ਹਾਂ।
ਉਹ ਇਦਾਂ ਨਹੀਂ ਮੈਂ ਜਾਣ ਦਿੰਦਾ, ਠੀਕ ਹੈ ਨਾ? ਟੈਨਸ਼ਨ ਨਾ ਲੈ ਤੂੰ ਕੋਈ ਨਾ ਕੋਈ ਨਾ ਕੋਈ।
ਸਭ ਕੁਝ ਇਹਨੂੰ ਦਵਾਂਗੀ, ਪਰ ਇਹਨੇ ਨਹੀਂ ਲੈਣ ਵਾਲਾ ਮੈਨੂੰ ਦੱਸਣ ਲੱਭ- ਲੱਭਣ ਡਿਆ ਵੀ ਗੱਲ।
ਜੂਗੀ।
ਨਾ ਤੂੰ ਸਿਆਣੀ ਬਿਆਣੀ ਆ, ਤੈਨੂੰ ਕਿਉਂ ਅਕਲ ਦਾ ਘਾਟਾ ਵਾ? ਤੂੰ ਜਾਣ ਦਿੰਦੀ ਓ ਆਪਣੇ ਪਿੰਡ, ਮਿਲ ਗਿਲ ਤੇ ਲਿਆ ਸੀਗਾ। ਉਹੋ ਜੀ ਮਾਂ ਤੇਰੀ ਜਿਹਨੂੰ ਨਾ ਅਕਲ ਨਾ ਹੋਰ, ਧੀ ਦੇ ਪਿੰਡ ਆਣ ਕੇ ਤੇ ਬਹਿ ਗਈ ਚੁੱਪ ਕਰਕੇ।
ਜੀ ਉਦੋਂ ਨਹੀਂ ਉਹਨਾਂ ਦਾ ਖਰਚਾ ਹੁੰਦਾ। ਪਤਾ ਨਹੀਂ ਦੂਜੀਆਂ ਧੀਆਂ ਵਾਰੀ ਇਹਨਾਂ ਨੂੰ ਕਿਉਂ ਪੀੜ ਹੁੰਦੀ ਆ ਵੀ ਉਹਨਾਂ ਦੇ ਮਾਪਿਓ ਇੱਥੇ ਆ ਕੇ ਰਹਿਣ ਹੀ ਨਾ।
ਨਹੀਂ, ਘਰੋਂ ਲੈ ਕੇ ਆਈ ਸੀ ਉਦੋਂ ਵੀ ਤੁਸੀਂ ਮੈਨੂੰ ਇਹੋ ਗੱਲ ਕਹੀ ਸੀ, ਜੇ ਘਰੋਂ ਹੀ ਉਹਨੇ ਲੈ ਕੇ ਆਉਣੇ ਸੀ ਤੇ ਫਿਰ ਗੁਰਦਾਸਪੁਰ ਜਾਂਦੀ ਨੂੰ ਗੋਲੀ ਵੱਜਦੀ ਸੀ, ਐਨੂੰ ਜੋ ਆਈ ਉਹ ਦਸ ਹਜ਼ਾਰ ਲੈ ਕੇ।
ਤੇ ਮੁੰਡਾ ਤਾਂ ਨਾ ਜਾਂਦਾ ਹੋਊਗਾ ਤੇ ਉਹ ਕਹਿੰਦੇ ਹੀ ਹੋਣੇ ਚੱਲ ਜਵਾਈ ਨੂੰ ਲੈ ਚੱਲਦੀ ਹੈ ਕੀ ਆ। ਤੇ ਇੱਥੇ ਆਣ ਕੇ ਤੇ ਕਪੱਤ ਪੈ ਗਿਆ ਵੀ ਇਲਾਜ ਇਹੋ ਕਰਾਈ ਜਾਣ ਡਿਆ ਵਾ। ਚੱਲ ਮੈਂ ਕਰਦਾ ਲਵਲੀ ਨਾਲ ਗੱਲ ਵੀ ਉਹਦੇ ਅਕਾਊਂਟ 'ਚ ਪਾਏ ਆ ਪੈਸੇ ਨੂੰ।
ਜਦੋਂ ਪਤਾ ਹੀ ਮੰਮੀ ਬਿਮਾਰ ਵਾ, ਫਿਰ ਬੱਸਾਂ 'ਚ ਹੀ ਆਈ ਹੈ ਨਾ ਹੁਣ। ਜੇ ਇੰਨੇ ਚੰਗੇ ਤੇ ਛੱਡ ਕੇ ਜਾਂਦੇ ਹੁਣ।
ਹੋਰ ਉਹਨਾਂ ਨੇ ਹੋਰ ਉਹਨਾਂ ਨੇ ਗੱਡੀ 'ਚ ਛੱਡ ਕੇ ਜਾਣਾ ਹੈ ਕਿ ਇਹਨਾਂ ਨੂੰ?
ਵਧੀਆ ਹੀ ਕੀ ਹੋਇਆ?
two one
ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ ਕਿ ਇਹਨਾਂ ਨੂੰ ਇਹਨਾਂ ਨੂੰ ਹੋਰ ਇਹਨਾਂ ਨੂੰ ਗੱਡੀਆਂ 'ਚ ਛੱਡਣ ਆਉਣਾ ਸੀ, ਨਾਲੇ ਉਹ ਦਵਾਈ ਦਵਾਉਣ।
two one
ਐਡਾ ਵਿਹਲਾ ਨਹੀਂ ਹੁੰਦਾ ਕੋਈ ਵੀ।
two one
ਜਵਾਈਆਂ ਕਿੰਨਾ ਕੁ ਚਿਰ ਕੰਮ ਆਉਣਾ ਵਾ? ਪੁੱਤ ਨੇ ਹੀ ਕੰਮ ਆਉਣਾ ਵਾ। ਦਵਾਈਆਂ ਮੈਨੂੰ ਲੈ ਕੇ ਦੇਣੀਆਂ ਪੈਣੀਆਂ। ਹੁਣ ਕਹਿਣਾ ਮੈਨੂੰ ਭਲਾ ਦਵਾਈ ਲੈ ਕੇ ਆਉਣੀ ਹੈ, ਮੈਂ ਵੀ ਨਹੀਂ ਲੈਣ ਜਾਣਾ। ਜਾਂ ਮੁੱਖੇ ਨੂੰ ਮੁੱਖੇ ਨੂੰ ਕਹਿਣਗੇ।
two one
ਜਵਾਈ ਨਹੀਂ ਕੰਮ ਆਉਂਦਾ ਹੁੰਦੇ ਸੰਦੀਪ, ਪੁੱਤ ਨੇ ਹੀ ਕੰਮ ਆਉਣਾ ਵਾ।
ਹੁਣ ਖੁਸ਼ ਹੋਣਾ ਦੀ ਬੇਇੱਜ਼ਤੀ ਕਰਾ ਕੇ। Two one.
ਮਾਤਾ।
ਮਾਤਾ ਜੀ ਨੂੰ ਮਾਈਕ ਦਿੱਤਾ। Two one.
ਨਾ ਮੇਰੇ ਨਾਲ ਕਰੋ।
ਅਸੀਂ ਕੀ ਕਰਨ ਦੇ ਆ?
ਹੂੰ।
ਬੇਇੱਜ਼ਤੀ ਤੁਸੀਂ ਕਰਵਾਏ ਸਾਡੀ।
ਇਹ ਚ ਬੇਇੱਜ਼ਤੀ ਵਾਲੀ ਗੱਲ ਕਾ- ਕਾਹਦੀ ਆ ਗੱਲ ਦੱਸੋ ਨਾ।
ਮੰਮੀ ਉਹ ਸੌ Mummy ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਉਹਦੀ ਮੰਮੀ ਤੇ ਮੰਮੀ ਤੇ ਮੰਮੀ।
ਅੱਛਾ ਮੰਮੀ ਦਾ।
Two one.
ਪੁੱਤ, ਬੇਇੱਜ਼ਤੀ ਵਾਲੀ ਗੱਲ ਕਾਹਦੀ ਆ, ਪਹਿਲਾਂ ਦੱਸ ਮੈਨੂੰ।
ਮੰਮੀ ਉਹ ਸੌ ਸੌ ਗੱਲਾਂ ਕਰਦੇ ਹੋਣੇ ਆ।
Two one.
ਪੁੱਤ, ਜੇ ਤੂੰ ਮੈਨੂੰ ਸਾਂਭਦਾ ਨਾ ਤੇ ਪੈਲੀ ਬੰਨਾ ਤੇਰੇ ਨਾਲ ਹੀ ਹਾਂ।
ਨਹੀਂ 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 ਨਹੀਂ।
ਹੂੰ।
ਨਹੀਂ ਨਹੀਂ।
Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ ਆ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਨੂੰ ਮੈਂ ਹਿੱਸੇ ਦੇਵਾਂਗੀ ਸਾਰਾ।
ਨਹੀਂ ਨਹੀਂ ਨਹੀਂ। Two one.
ਪੁੱਤ, ਤੂੰ ਤਾਂ ਮੈਨੂੰ ਸਾਂਭਦਾ ਨਹੀਂ, ਨਾ ਮੈਨੂੰ ਦਵਾਈ ਲਿਆ ਕੇ ਦਿੰਦਾ ਨਾ ਕੋ, ਤੇ ਜੇ ਜੋਤ ਸਾਂਭਦੀ ਆ ਨਾ ਤੇ ਜੋਤ ਦੇ ਫਿਰ ਹਿੱਸਾ ਬਣਨਾ ਸਾਰਾ, ਫਿਰ ਜੋਤ ਨੂੰ ਮੈਂ ਸਾਰਾ ਕੁਝ ਦੇਣਾ ਵਾ। ਉਹੋ ਹੀ ਹਿੱਸਾ।
ਅੱਛਾ।
Two one.
ਵੇਖ ਲਓ ਮੰਮੀ ਦਾ ਹਾਲ ਆ ਗਈ ਨਾ।
ਵੇਖ ਹੀ ਲਿਆ ਵਾ। ਸੁਣ ਸੁਣ ਮੈਂ।
ਇਹ ਵੀ ਲਿਆ ਪੈਣੀ ਆ, ਨਹੀਂ ਤਾਂ ਸਭ ਕੁਝ ਉਧਰ ਚਲ ਜਾਣਾ ਵਾ। ਐਵੇਂ ਨਹੀਂ ਜਵਾਈ ਸਾਂਭਣ ਡਿਆ।